ਅੱਜ 1 ਜਨਵਰੀ 2025 ਦਾ ਸਵੇਰ ਦਾ ਟਾਈਮ ਆ 5:30 ਵਜੇ। BR sports academy ਦੇ ਬੱਚੇ ਮਹਿੰਦੀਪੁਰ ਤੋਂ ਨਵਾਂ ਸ਼ਹਿਰ ਸਟੇਡੀਅਮ 'ਚ ਹਰ ਐਤਵਾਰ ਖੇਡਣ ਆਉਂਦੇ ਆ ਤੇ ਪਿੰਡ ਗਰਾਊਂਡ ਵਿੱਚ ਵੀ ਖੇਡਦੇ ਆ। ਮੈਟ ਵਿਛਿਆ ਹੋਇਆ, ਬਹੁਤ ਵਧੀਆ ਗਰਾਊਂਡ ਆ। ਅੱਜ ਸੀਨੀਅਰ ਕੋਚ ਅਤੇ ਨਵਾਂ ਸ਼ਹਿਰ ਇਲਾਕੇ ਦੇ ਬਹੁਤ ਸਾਰੇ ਉਮਰ ਦਰਾਜ਼ ਖਿਡਾਰੀ ਤੇ ਨੌਜਵਾਨ ਖਿਡਾਰੀ, ਜਿਨ੍ਹਾਂ ਨਾਲ ਅੱਜ BR sports academy ਦੇ ਬੱਚੇ ਖੇਡਣ ਆਏ ਆ। ਨਵਾਂ ਸਾਲ, ਸਾਰਿਆਂ ਨੂੰ ਮੁਬਾਰਕਬਾਦ। ਆਓ ਆਪਾਂ ਗੱਲ ਕਰਦੇ ਹਾਂ ਜਿਹੜੇ ਬੈਡਮਿੰਟਨ ਦੇ ਚੈਂਪੀਅਨ ਨੇ। ਸਾਰੇ ਹੀ ਲਗਭਗ ਟੂਰਨਾਮੈਂਟ ਦੇ ਵਿੱਚ ਇਹ ਗੋਲਡ ਮੈਡਲ ਜਿੱਤਦੇ ਆ। ਇਹ ਮੈਡਮ, ਇਹ ਸਰ ਸਾਡੇ ਬੱਧਨ ਸਾਹਿਬ, ਮੈਂ ਨਾਂ ਨਹੀਂ ਜਾਣਦਾ, ਮੈਂ ਹੌਲੀ ਹੌਲੀ ਸਾਰਿਆਂ ਤੋਂ ਇੰਟਰਵਿਊ ਲਵਾਂਗਾ। ਪਹਿਲਾਂ ਆਪਾਂ ਗੱਲ ਕਰਦੇ ਹਾਂ। ਹਾਂਜੀ ਭੈਣ ਜੀ, ਆਪਣਾ ਨਾਮ ਦੱਸਿਓ।
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਇਹ ਬੈਡਮਿੰਟਨ ਚੈਂਪੀਅਨ ਆ। ਕਿਹੜੀ ਉਮਰ 'ਚ ਤੁਸੀਂ?
51 ਤੋਂ 60।
51 ਤੋਂ 60 ਵਿੱਚ। ਹਾਂਜੀ ਸਰ।
ਸਰਦਾਰ ਨਿਰਮਲ ਸਿੰਘ।
ਤੁਸੀਂ ਕਿਹੜਾ ਕੱਪ ਜਿੱਤਿਆ ਜੀ?
ਮੈਂ ਕੱਪ ਤਾਂ ਜਿੱਤਿਆ ਨਹੀਂ, ਪਾਰਟੀਸਪੇਟ ਕੀਤਾ ਖੇਡਾਂ ਵਤਨ ਪੰਜਾਬ ਦੀ।
ਵੈਰੀ ਗੁੱਡ, ਵੈਰੀ ਗੁੱਡ। ਹਾਂਜੀ ਸਰ, ਤੁਸੀਂ?
ਹਾਂਜੀ, ਰਣਜੀਤ ਸਿੰਘ।
ਜੀ।
ਹਾਂਜੀ, ਥੋੜ੍ਹਾ ਟਾਈਮ ਹੀ ਹੋਇਆ ਸਟਾਰਟ ਕੀਤੇ ਨੂੰ, 1.5 ਕੁ ਸਾਲ ਤੋਂ ਪਹਿਲਾਂ ਸ਼ੁਰੂ ਕੀਤਾ ਬੈਡਮਿੰਟਨ।
ਓਕੇ ਓਕੇ ਸਰ, ਹਾਂਜੀ ਤੁਸੀਂ?
ਪਵਨ ਜਾਂਗੜਾ ਜੀ।
ਤੁਸੀਂ ਕੋਈ ਜਿੱਤਿਆ ਮੈਡਲ?
ਬਸ ਖੇਡਦੇ ਰਹੀਦਾ।
ਖੇਡਦੇ, ਪ੍ਰੈਕਟਿਸ ਕਰਦੇ ਆ। ਕਿੰਨੀ ਉਮਰ ਤੁਹਾਡੀ?
51।
51।
ਹਾਂਜੀ।
ਤੁਹਾਡੇ ਬਾਰੇ ਤਾਂ ਸਰ ਦੁਨੀਆ ਜਾਣਦੀ ਆ, ਹਰਬਲਾਸ ਬੱਧਨ ਜੀ, ਤੁਸੀਂ ਚੰਡੀਗੜ੍ਹ, ਲੁਧਿਆਣਾ, ਬਹੁਤ ਦੂਰ ਦੂਰ ਤੱਕ ਜਾਂਦੇ ਆ। ਹਾਂਜੀ ਸਰ, ਅੱਜ ਦੇ ਸ਼ੁਭ ਦਿਨ ਤੇ, ਨਵਾਂ ਸਾਲ ਅੱਜ 2025 ਦਾ ਪਹਿਲਾ ਦਿਨ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ।
ਵਾਹ।
ਰਹੀ ਗੱਲ ਬੈਡਮਿੰਟਨ ਦੀ, ਇਹ ਇੱਕ ਐਸੀ ਗੇਮ ਹੈ ਜੋ ਖੇਡਦਾ ਹੈ, ਇਹਦੇ ਵਿੱਚ ਹਰ ਐਕਸਰਸਾਈਜ਼ ਹੁੰਦੀ ਹੈ। ਔਰ ਜੇ ਮੇਰੀ ਗੱਲ ਕਰਦੇ ਹੋ ਤਾਂ ਮੈਂ ਹਿਮਾਚਲ ਵਿਨ ਕੀਤਾ, ਹਰਿਆਣਾ ਵਿਨ ਕੀਤਾ, ਪੰਜਾਬ ਲੈਵਲ ਤੇ ਮੈਂ ਖੇਡਦਾ ਹਾਂ।
ਵਾਹ। ਕਿਆ ਬਾਤ। ਕਿਆ ਬਾਤ।
ਤੇ ਮੈਂ ਅੱਜ ਦੇ ਦਿਨ ਵਿੱਚ, ਅੱਜ ਦਾ ਦਿਨ ਜੋ ਸ਼ੁਭ ਦਿਨ ਹੈ ਇਹਨਾਂ ਬੱਚਿਆਂ ਨੂੰ ਮੈਂ ਦੁਆਵਾਂ ਦੇ ਰਿਹਾ ਕਿ ਇਹ ਬੱਚੇ ਬੈਡਮਿੰਟਨ ਦੇ ਵਿੱਚ ਆਪਣਾ ਨਾਮ ਕਮਾਉਣ, ਆਪਣੇ ਪਿੰਡ ਦਾ, ਆਪਣੇ ਕਲੱਬ ਦਾ, ਆਪਣੇ ਕੋਚ ਦਾ, ਆਪਣੇ ਇਲਾਕੇ ਦਾ, ਆਪਣੇ ਪੰਜਾਬ ਦਾ ਨਾਮ ਕਮਾਉਣ ਇਹ।
ਜੀ, ਜੀ ਜੀ ਜੀ। ਜੀ।
ਤਾਂ ਇਹ ਮੇਰੀਆਂ ਦੁਆਵਾਂ ਹੈ। ਔਰ ਦੁਬਾਰਾ ਫਿਰ ਮੈਂ ਇਹ ਨਵੇਂ ਸਾਲ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਔਰ ਦੁਆਵਾਂ ਕਰਦਾ ਕਿ ਹਰ ਇੱਕ ਦੀ ਸਿਹਤ ਜਿਹੜੀ ਹੈ ਬਹੁਤ ਵਧੀਆ ਰਵੇ।
ਬਹੁਤ ਬਹੁਤ ਸ਼ੁਕਰਾਨਾ ਜੀ। ਤੁਸੀਂ ਪੰਜਾਬ ਸਾਹਿਤ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਵੀ ਆ।
ਜੀ ਜੀ।
ਜਿਹੜੀ ਸਭਾ ਪਿੱਛੇ ਜਿਹੇ ਚੁਣੀ ਗਈ ਆ, ਉਹਦੇ ਵਿੱਚ ਤੁਸੀਂ ਬਹੁਤ ਵਧੀਆ ਅਹੁਦੇ ਤੇ ਆ।
ਜੀ ਜੀ।
ਤੁਸੀਂ ਦੋ ਸ਼ਬਦ ਸਭਾ ਲਈ ਵੀ ਕਹੋ।
ਮੈਂ ਵੈਸੇ ਤਾਂ ਮਾੜਾ ਮੋਟਾ ਲਿਖ ਲੈਂਦਾ ਔਰ ਤੁਹਾਡੇ ਵਰਗੇ ਸੂਝਵਾਨ ਜਿਹੜੇ ਆ, ਬੁੱਧੀਜੀਵੀ ਆ, ਮੈਨੂੰ ਕਵੀ ਦਾ ਦਰਜਾ ਦੇ ਦਿੰਦੇ ਆ।
ਵਾਹ। ਹਾਂ।
ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੰਜਾਬ ਸਾਹਿਤ ਸਭਾ ਦਾ, ਜਿਨ੍ਹਾਂ ਨੇ ਮੈਨੂੰ ਵਾਈਸ ਚੇਅਰਮੈਨ ਲਗਾਇਆ, ਸੀਨੀਅਰ ਵਾਈਸ ਚੇਅਰਮੈਨ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਸਾਰੇ ਮੈਂਬਰਾਂ ਨੂੰ ਅੱਜ ਦੇ ਨਵੇਂ ਸਾਲ ਤੇ ਲੱਖ ਲੱਖ ਵਧਾਈ ਪੇਸ਼ ਕਰਦਾ ਔਰ ਅੱਗੇ ਤੋਂ ਵਧੀਆ ਲਿਖਣ ਦੀ ਹਰ ਇੱਕ ਨੂੰ ਦੁਆ ਕਰਦਾ ਔਰ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਵਧੀਆ ਲਿਖਾਂ।
ਨਵੇਂ ਸਾਲ ਤੇ ਦੋ ਲਾਈਨਾਂ ਸੁਣਾ ਦਿਓ।
ਨਵੇਂ ਸਾਲ ਤੇ ਆ ਮੂਡ ਤਾਂ ਮੇਰਾ ਹੈਗਾ ਖੇਡਣ ਦਾ।
ਕੋਈ ਨਹੀਂ, ਤੁਸੀਂ ਸੁਣਾ ਸਕਦੇ ਹੋ।
ਤੇ ਨਹੀਂ, ਮੈਂ ਅੱਜ ਲੇਖਕ ਦੇ ਤੌਰ ਤੇ ਨਹੀਂ ਹੈ ਵਿਚਰ ਰਿਹਾ, ਮੈਂ ਖਿਡਾਰੀ ਦੇ ਤੌਰ ਤੇ ਵਿਚਰ ਰਿਹਾ ਤੇ ਕੋਈ ਸਮਾਂ ਮਿਲੇਗਾ ਤਾਂ ਜ਼ਰੂਰ ਆਪਾਂ ਰਚਨਾ ਤੁਹਾਡੇ ਨਾਲ ਸਾਂਝੀ ਕਰਾਂਗਾ। ਇਹਦੇ ਲਈ ਮੈਂ ਮਾਫੀ ਚਾਹਾਂਗਾ। ਤੇ
ਨਵਾਂ ਸਾਲ ਮੁਬਾਰਕ ਸਭ ਨੂੰ, ਬੋਲੋ ਜੀ ਸਾਰੇ।
ਨਵਾਂ ਸਾਲ ਮੁਬਾਰਕ ਸਭ ਨੂੰ।
ਜਿਹੜੇ ਸੱਜਣ ਸੁਣਦੇ ਨੇ,
ਜਿਹੜੇ ਸੱਜਣ ਸੁਣਦੇ ਨੇ,
ਸਾਰਿਆਂ ਦੀ ਰੱਬ ਤੰਦਰੁਸਤੀ ਰੱਖੇ।
ਸਾਰਿਆਂ ਦੀ ਰੱਬ ਤੰਦਰੁਸਤੀ ਰੱਖੇ।
ਜਿਹੜੇ ਇਹਨਾਂ ਸੱਜਣਾਂ ਨੂੰ ਸੁਣਦੇ ਨੇ।
ਕਿਆ ਬਾਤ ਹੈ ਜੀ, ਬਹੁਤ ਵਧੀਆ।
ਹੈਪੀ ਨਿਊ ਈਅਰ ਸਾਰਿਆਂ ਨੂੰ ਬਹੁਤ ਬਹੁਤ। ਮੈਂ ਮੈਡਮ ਜੀ ਨਾਲ ਗੱਲ ਕਰੂੰਗਾ, ਆਪਣੇ ਬਾਰੇ ਦੱਸੋ ਜੀ ਮਾੜਾ ਜਿਹਾ।
ਮੇਰਾ ਨਾਮ ਨਵਜੋਤ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਜੀ।
ਮੇਰੀ ਉਮਰ 48 ਹੈ।
ਵਾਹ।
ਤੇ ਅਸੀਂ 1.5 ਸਾਲ ਤੋਂ ਵੈਸੇ ਖੇਡਣਾ ਸ਼ੁਰੂ ਕੀਤਾ।
ਜੀ।
ਬਹੁਤ ਹੀ ਮਜ਼ਾ ਆਉਂਦਾ ਖੇਡ ਕੇ।
ਕਿਆ ਬਾਤ।
ਜਿੱਦਾਂ ਡਾਕਟਰ ਅੰਬੇਦਕਰ ਨੇ ਕਿਹਾ ਕਿ ਵਿੱਦਿਆ ਜਿਹੜਾ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਵੇਗਾ ਉਹੀ ਦਹਾੜੇਗਾ।
ਕਿਆ ਬਾਤ।
ਇਸੇ ਤਰ੍ਹਾਂ ਜਿਹੜਾ ਖੇਡੇਗਾ ਉਹਨੂੰ ਵੀ ਪਤਾ ਲੱਗੇਗਾ ਕਿ ਇਹਦੇ ਬੈਨੀਫਿਟ ਕੀ ਆ ਤੇ ਕਿੰਨਾ ਮਜ਼ਾ।
ਬਹੁਤ ਵੱਡਾ ਮੈਸੇਜ ਤੁਹਾਡੇ ਵੱਲੋਂ।
Thank you.
ਕੀ ਨਾਮ ਦੱਸਿਆ ਤੁਸੀਂ?
ਨਵਜੋਤ।
ਨਵਜੋਤ ਕੌਰ। ਅੱਜ ਨਵਾਂ ਸਾਲ ਆ 2025 ਦਾ, ਤੁਹਾਡਾ ਨਾਂ ਵੀ ਨਵ ਜੋਤ, ਨਵੀਂ ਜੋਤ ਆ। ਔਰ ਸਾਰਿਆਂ ਨੂੰ ਇਹ ਮੈਸੇਜ ਆਪਾਂ ਲਾਓ ਤਾੜੀ ਮਾਰ ਕੇ ਕਿ ਖੇਡੋ ਜ਼ਰੂਰ, ਨਵਾਂ ਸਾਲ ਵੀ ਆਪਾਂ ਮਨਾਈਏ। ਸਿਹਤ ਨੂੰ ਤੰਦਰੁਸਤ ਰੱਖਣ ਲਈ, ਡਾਕਟਰਾਂ ਤੋਂ ਬਚਣ ਦੇ ਲਈ ਗਰਾਊਂਡ ਵਿੱਚ ਆਓ, ਚਾਹੇ ਪ੍ਰੈਕਟਿਸ ਕਰੋ, ਚਾਹੇ ਵਰਜਿਸ਼ ਕਰੋ, ਚਾਹੇ ਯੋਗਾ ਕਰੋ, ਚਾਹੇ ਬੈਡਮਿੰਟਨ ਖੇਲੋ। ਬਹੁਤ ਬਹੁਤ ਧੰਨਵਾਦ ਜੀ। ਇਹ BR sports ਦੇ ਬੱਚੇ। ਤੁਹਾਡਾ ਕੀ ਨਾਮ?
ਨਿਰਵੈਰ ਬੱਦਨ।
ਕਿੰਨਾ ਚਿਰ ਹੋ ਗਿਆ ਖੇਡਦਿਆਂ ਨੂੰ?
ਸਾਨੂੰ 2 ਸਾਲ।
ਕਿੰਨੇ ਮੈਡਲ ਜਿੱਤ ਲਏ?
ਮੈਂ 5।
5। ਤੁਸੀਂ ਜੀ?
ਹਾਂਜੀ।
ਕੀ ਨਾਂ ਤੁਹਾਡਾ?
ਚਰਨਜੀਤ।
ਕਿੰਨੇ ਮੈਡਲ ਜਿੱਤ ਲਏ?
3।
3। ਕਿੰਨਾ ਚਿਰ ਹੋ ਗਿਆ ਖੇਡਦਿਆਂ ਨੂੰ?
2 ਸਾਲ।
ਕਿਹੜੀ ਅਕੈਡਮੀ ਖੇਡਦੇ ਆ?
BR sports.
BR sports academy Mehandipur. ਤੁਹਾਡਾ ਕੀ ਨਾਮ?
ਜੀ ਗਗਨਦੀਪ।
ਗਗਨਦੀਪ। ਕਿਹੜੀ ਅਕੈਡਮੀ ਆ?
ਜੀ BR sports.
ਕਿੰਨੇ ਮੈਡਲ ਜਿੱਤ ਲਏ?
ਮੇਰੇ ਤੋਂ ਵੀ 3 ਵਾ ਜੀ।
ਕਿੱਥੇ ਕਿੱਥੇ ਖੇਲ ਕੇ ਆਏ ਆ?
ਅਸੀਂ ਰਸਾਲੇ, ਬਰਨਾਲੇ।
ਬਰਨਾਲੇ।
ਹਾਂਜੀ।
ਤੁਸੀਂ?
ਮੇਰਾ ਨਾਮ ਕੇਸ਼ਵ ਹੈ ਜੀ।
ਹਾਂ।
ਮੈਡਲ ਵਿੱਚ 7 ਆ ਜੀ।
7। ਕਿੱਥੇ ਕਿੱਥੇ ਖੇਲ ਕੇ ਆਏ?
ਮੈਂ ਮਲੇਰਕੋਟਲੇ।
ਕਿਹੜੀ ਅਕੈਡਮੀ ਆ?
ਬਰਨਾਲਾ, BR sports academy.
ਲਓ ਜੀ, ਇਹਨਾਂ ਬੱਚਿਆਂ ਲਈ ਤਾੜੀ ਮਾਰ ਦਿਓ। 5-5, 6-6 ਮੈਡਲ ਜਿੱਤ ਚੁੱਕੇ ਆ। ਔਰ ਤੁਸੀਂ ਵੀ ਸਾਰੇ ਤੁਸੀਂ ਵੀ ਸਾਰੇ ਬੜੇ ਧੰਨਤਾ ਦੇ ਯੋਗ ਹੋ। ਸਵੇਰੇ ਉੱਠ ਕੇ ਤੜਕੇ 5 ਵਜੇ, 4:30 ਵਜੇ ਆਨੇ ਆ, ਤੁਹਾਡੇ ਲਈ ਮੈਂ ਤਾੜੀਆਂ ਮਾਰਦਾ। ਬਹੁਤ ਬਹੁਤ thank you ਜੀ। ਜਿਹੜੇ ਵੀ ਸੱਜਣ ਦੇਖ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਖੇਡੋ, ਹੱਸੋ, ਖੇਡੋ, ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ, ਤੰਦਰੁਸਤ ਰਹੋ ਅਤੇ ਚੜ੍ਹਦੀ ਕਲਾ 'ਚ ਰਹੋ। ਫਤਿਹ ਬੁਲਾਓ ਜੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।